ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਸਾਜਰੀ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਆਪ ਜੀ ਸਰਵਣ ਕਰਨ ਜਾ ਰਹੇ ਹੋ, ਪੰਚਮ ਪਿਤਾ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਗੁਰੂ ਗਰੀਬ ਨਵਾਜ ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਸੋਰਠ ਰਾਗ ਅੰਦਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਗਿਆਰਾਂ ਉੱਤੇ ਅੰਕਿਤ ਹੈ। ਇਸ ਪਾਵਨ ਪਵਿੱਤਰ ਸ਼ਬਦ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਅਕਾਲ ਪੁਰਖ ਦੀ ਸਿਫਤ ਸਲਾਹ ਕਰਦੇ ਹੋਏ ਸਾਨੂੰ ਸੰਸਾਰੀ ਜੀਵਾਂ ਨੂੰ ਉਸ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੁੜਨ ਦਾ ਉਪਦੇਸ਼ ਦਿੰਦੇ ਹੋਏ ਗੁਰਦੇਵ ਪਿਤਾ ਆਪਣੀ ਪਾਵਨ ਪਵਿੱਤਰ ਬਾਣੀ ਵਿੱਚ ਉਪਦੇਸ਼ ਕਰਦੇ ਹਨ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਸੋਰਠ ਮਹੱਲਾ ਪੰਜਵਾਂ ਘਰ ਦੂਜਾ ਚੌਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ ਦੇ ਸਿਰਲੇਖ ਹੇਠ ਇਸ ਸ਼ਬਦ ਵਿੱਚ ਫਰਮਾਨ ਕਰਦੇ ਹਨ। ਸੋਰਠ ਮਹੱਲਾ ਪੰਜਵਾਂ ਘਰ ਦੂਜਾ ਤੋਂ ਭਾਵ ਹੈ ਕਿ ਸੰਗੀਤ ਵਿੱਚ ਕੀਰਤਨ ਦੇ ਆਧਾਰ ਤੇ ਅਸੀਂ ਇਸ ਨੂੰ ਦੂਜੇ ਘਰ ਵਿੱਚ ਗਾਉਣਾ ਹੈ। ਚੌਪਦੇ ਤੋਂ ਭਾਵ ਹੈ ਚਾਰ ਪਦਿਆਂ ਵਾਲਾ ਸ਼ਬਦ। ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿ ਅਕਾਲ ਪੁਰਖ ਇੱਕ ਹੈ, ਤੋ ਗੁਰੂ ਦੀ ਕਿਰਪਾ ਦਾ ਸਦਕਾ ਪ੍ਰਾਪਤ ਹੁੰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸ਼ਬਦ ਤੋਂ ਪਹਿਲਾਂ ਵੀ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਅਕਾਲ ਪੁਰਖ ਨੂੰ ਹੀ ਆਪਣੇ ਮਾਤਾ ਪਿਤਾ ਮੰਨਿਆ ਹੈ, ਕਿਉਂਕਿ ਜੋ ਸਾਡੇ ਦੁਨਿਆਵੀ ਮਾਤਾ ਪਿਤਾ ਹਨ ਉਹ ਥੋੜ੍ਹ ਚਿਰੇ ਹੋਇਆ ਕਰਦੇ ਹਨ, ਪਰ ਜੋ ਅਕਾਲ ਪੁਰਖ ਪਿਤਾ ਹੈ ਉਹ ਸਦੀਵੀ ਹੋਂਦ ਵਾਲੇ ਤੇ ਦੁਨੀਆ ਤੇ ਸਦਾ ਕਾਇਮ ਰਹਿਣ ਵਾਲੇ ਹਨ। ਇਸ ਕਰਕੇ ਇਹ ਸ਼ਬਦ ਤੋਂ ਪਹਿਲਾਂ ਵੀ ਕਈ ਸ਼ਬਦਾਂ ਦੇ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਅਕਾਲ ਪੁਰਖ ਨੂੰ ਮਾਤਾ ਪਿਤਾ ਕਹਿ ਕੇ ਸੰਬੋਧਨ ਕੀਤਾ ਹੈ। ਜਿਵੇਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਹਨ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਗੁਰੂ ਸਾਹਿਬ ਜੀ ਅਕਾਲ ਪੁਰਖ ਨੂੰ ਕਹਿੰਦੇ ਹਨ, ਹੇ ਪ੍ਰਭੂ, ਤੁਸੀਂ ਮੇਰੇ ਮਾਤਾ ਪਿਤਾ ਹੋ। ਬੰਧਪ ਸਾਕ ਸੰਬੰਧੀਆਂ ਨੂੰ ਕਿਹਾ ਜਾਂਦਾ ਹੈ, ਭਰਾਤਾ ਭਰਾ ਨੂੰ ਕਿਹਾ ਜਾਂਦਾ ਹੈ ਕਿ ਪ੍ਰਭੂ ਆਪ ਹੀ ਮੇਰੇ ਮਾਤਾ ਪਿਤਾ ਹੋ, ਆਪ ਹੀ ਮੇਰੇ ਸਾਕ ਸੰਬੰਧੀ ਹੋ, ਆਪ ਹੀ ਮੇਰੇ ਸੱਜਣ ਮਿੱਤਰ ਹੋ, ਆਪ ਹੀ ਮੇਰੇ ਭਰਾ ਹੋ। ਇਸ ਕਰਕੇ ਗੁਰੂ ਸਾਹਿਬ ਜੀ ਨੇ ਇਸ ਤੋਂ ਪਹਿਲਾਂ ਵੀ ਕਈ ਸ਼ਬਦਾਂ ਵਿੱਚ ਅਕਾਲ ਪੁਰਖ ਨੂੰ ਮਾਤਾ ਪਿਤਾ ਕਹਿ ਕੇ ਸੰਬੋਧਨ ਕੀਤਾ ਹੈ। ਜਿਵੇਂ ਗੁਰੂ ਸਾਹਿਬ ਜੀ ਕਹਿੰਦੇ ਹਨ, ਮੇਰਾ ਮਾਤ ਪਿਤਾ ਹਰਿ ਰਾਇਆ, ਕਰ ਕਿਰਪਾ ਪ੍ਰਤਿਪਾਲਣ ਲਾਗਾ, ਕਰੀ ਤੇਰਾ ਕਰਾਇਆ। ਕਿ ਪ੍ਰਭੂ ਤੁਸੀਂ ਮੇਰੇ ਮਾਤਾ ਪਿਤਾ ਹੋ, ਜਿਸ ਤਰ੍ਹਾਂ ਆਪ ਕਿਰਪਾ ਕਰਦੇ ਹੋ, ਬਚਨ ਕਰਦੇ, ਹੁਕਮ ਕਰਦੇ ਹੋ, ਉਸ ਤਰ੍ਹਾਂ ਹੀ ਮੈਂ ਆਪ ਜੀ ਦੱਸੇ ਹੋਏ ਪੂਰਨਿਆਂ ਤੇ ਚੱਲਦਾ ਹਾਂ। ਇਸ ਕਰਕੇ ਪ੍ਰਭੂ ਜੋ ਕੁਛ ਮੈਂ ਕਰਦਾ ਆਪ ਜੀ ਦੇ ਹੁਕਮ ਅਨੁਸਾਰ ਅਨੁਸਾਰੀ ਹੋ ਕੇ ਕਰਦਾ ਹਾਂ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹਨ, ਮੇਰਾ ਮਾਤ ਪਿਤਾ ਹਰਿ ਰਾਇਆ, ਕਰ ਕਿਰਪਾ ਪ੍ਰਤਿਪਾਲਣ ਲਾਗਾ, ਕਰੀ ਤੇਰਾ ਕਰਾਇਆ। ਪ੍ਰਭੂ ਮੈਂ ਹਰ ਕਾਰਜ ਆਪ ਜੀ ਦੇ ਕਹਿਣ ਤੇ ਕਰਦਾ ਹਾਂ, ਤੁਸੀਂ ਮੇਰੀ ਪ੍ਰਤਿਪਾਲਣਾ ਕਰਨ ਵਾਲੇ ਹੋ, ਪ੍ਰਭੂ ਤੁਸੀਂ ਮੇਰੇ ਮਾਤਾ ਪਿਤਾ ਹੋ। ਇਸ ਕਰਕੇ ਇਸ ਸ਼ਬਦ ਵਿੱਚ ਵੀ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਉਪਦੇਸ਼ ਕਰਦੇ ਹਨ, ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰੂ ਹਾਈ। ਕਿ ਅਕਾਲ ਪੁਰਖ, ਆਪ ਇੱਕ ਹੀ ਮੇਰੇ ਮਾਤਾ ਪਿਤਾ ਹੋ, ਆਪ ਹੀ ਮੇਰੇ ਗੁਰੂ ਹੋ, ਆਪ ਹੀ ਮੇਰੇ ਇਸ਼ਟ ਪਰਮਾਤਮਾ ਹੋ। ਏਕ ਪਿਤਾ ਏਸ ਕੇ ਹਮ ਬਾਰਕ, ਤੂੰ ਮੇਰਾ ਗੁਰੂ ਹਾਈ। ਹੇ ਪ੍ਰਭੂ, ਅਸੀਂ ਆਪ ਜੀ ਦੇ ਛੋਟੇ ਛੋਟੇ ਅਣਜਾਣ ਬੇਸਮਝ ਬੱਚੇ ਹਾਂ। ਜਿਵੇਂ ਕਬੀਰ ਸਾਹਿਬ ਜੀ ਬਾਣੀ 'ਚ ਉਪਦੇਸ਼ ਕਰਦੇ ਹਨ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ, ਰਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗਣ ਮੇਰਾ। ਪ੍ਰਭੂ ਆਪ ਸਾਡੇ ਮਾਤਾ ਪਿਤਾ ਹੋ, ਇਸ ਕਰਕੇ ਆਪ ਹੀ ਸਾਡੀ ਪ੍ਰਤਿਪਾਲਣਾ ਕਰਨ ਵਾਲੇ। ਸੁਤ ਅਪਰਾਧ ਕਰਤ ਹੈ ਜੇਤੇ, ਜਿਸ ਤਰ੍ਹਾਂ ਪੁੱਤਰ ਅਨੇਕਾਂ ਅਪਰਾਧ ਕਰਦਾ ਹੈ, ਪਰ ਜਨਮ ਦੇਣ ਵਾਲੀ ਮਾਂ ਜਿਹੜੀ ਹੈ ਉਹ ਬੱਚੇ ਦੇ ਔਗਣਾਂ ਨੂੰ ਚਿਤਾਰਦੀ ਨਹੀਂ ਹੈ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖ ਤੇਤੇ, ਰਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਪ੍ਰਭੂ ਮੈਂ ਆਪ ਜੀ ਦਾ ਬੱਚਾ ਹਾਂ, ਆਪ ਮੇਰੇ ਮਾਤਾ ਪਿਤਾ ਹੋ। ਜੈਸਾ ਬਾਲਕ ਭਾਇ ਸਪਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਕੋ ਲਾਵੇ। ਜਿਸ ਤਰ੍ਹਾਂ ਦੁਨਿਆਵੀ ਤੌਰ ਤੇ ਪਿਤਾ ਆਪਣੇ ਬੱਚੇ ਨੂੰ ਝਿੜਕ ਮਾਰਦਾ ਹੈ, ਫਿਰ ਰੋਂਦੇ ਹੋਏ ਫਿਰ ਆਪਣੇ ਗਲ ਨਾਲ ਲਾ ਕੇ ਚੁੱਪ ਵੀ ਕਰਾਉਂਦਾ ਹੈ, ਦਿਲਾਸਾ ਵੀ ਦਿੰਦਾ ਹੈ। ਹੇ ਪ੍ਰਭੂ, ਆਪ ਸਾਨੂੰ ਉਪਦੇਸ਼ ਦੇਣ ਵਾਲੇ ਹੋ, ਕਿਰਪਾ ਬਖਸ਼ ਕਰਨ ਵਾਲੇ ਹੋ, ਆਪ ਹੀ ਸਾਨੂੰ ਆਪਣੇ ਕੰਠ ਹਿਰਦੇ ਨਾਲ ਲਾ ਕੇ ਸਾਡੀਆਂ ਭੁੱਲਾਂ ਬਖਸ਼ਣ ਵਾਲੇ ਹੋ। ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਬਖਸ਼ ਲਿਆ ਖਿਨ ਮਾਹੀ। ਜਦੋਂ ਪ੍ਰਭੂ ਆਪ ਕਿਰਪਾ ਦੇ ਘਰ ਵਿੱਚ ਆਪਣੇ ਸੇਵਕ ਨੂੰ ਆਪਣਾ ਬੱਚਾ ਜਾਣ ਕੇ, ਸੇਵਕ ਜਾਣ ਕੇ ਕਿਰਪਾ ਕਰਦੇ ਹੋ, ਤਾਂ ਉਹਦੇ ਗੁਣਾਂ ਤੇ ਔਗਣਾਂ ਦੀ ਵਿਚਾਰ ਨਹੀਂ ਕਰਦੇ, ਸ਼ਰਨ ਆਏ ਦੀ ਲਾਜ ਰੱਖਦੇ ਹੋ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨਿਮਰਤਾ ਸਹਿਤ ਅਕਾਲ ਪੁਰਖ ਦੇ ਚਰਨਾਂ ਵਿੱਚ ਇਹ ਸ਼ਬਦ ਰਾਹੀਂ ਅਰਦਾਸ ਬੇਨਤੀ ਕਰਦੇ ਹਨ ਕਿ ਪ੍ਰਭੂ, ਆਪੇ ਆਪ ਹੀ ਇੱਕੋ ਇੱਕ ਮੇਰੇ ਮਾਤਾ ਪਿਤਾ ਹੋ, ਅਸੀਂ ਆਪ ਜੀ ਦੇ ਛੋਟੇ ਛੋਟੇ ਬਾਲਕ ਬੇਸਮਝ ਤੇ ਅਣਜਾਣ ਬੱਚੇ ਹਾਂ ਪ੍ਰਭੂ, ਇਸ ਕਰਕੇ ਆਪ ਹੀ ਮੇਰੇ ਗੁਰੂ ਹੋ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਉਪਦੇਸ਼ ਕਰਦੇ ਹਨ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ, ਸੁਣ ਮੀਤਾ ਜੀਉ, ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਗੁਰੂ ਅਰਜਨ ਪਾਤਸ਼ਾਹ ਜੀ ਨਿਮਰਤਾ ਸਹਿਤ ਅਰਦਾਸ ਬੇਨਤੀ ਕਰਦੇ ਹਨ ਕਿ ਪ੍ਰਭੂ ਆਪ ਹੀ ਸਾਡੇ ਮਾਤਾ ਪਿਤਾ ਹੋ, ਅਸੀਂ ਆਪ ਦੇ ਛੋਟੇ ਬੇਸਮਝ ਅਣਜਾਣ ਬਾਲਕ ਹਾਂ, ਬੱਚੇ ਹਾਂ, ਆਪ ਹੀ ਸਾਡੇ ਗੁਰੂ ਹੋ ਪ੍ਰਭੂ। ਹੇ ਮੇਰੇ ਪਿਆਰੇ ਮਿੱਤਰ ਪ੍ਰਭੂ, ਮੇਰੀ ਬੇਨਤੀ ਸੁਣ ਕਿ ਪ੍ਰਭੂ ਮੇਰਾ ਮੇਰੀ ਜਿੰਦ ਜਿਹੜੀ ਹੈ ਆਪ ਜੀ ਦੇ ਦਰਸ਼ਨਾਂ ਤੋਂ ਬਲ ਬਲ ਬਲਹਾਰ ਜਾ ਰਹੀ ਹੈ, ਕੁਰਬਾਨ ਜਾ ਰਹੀ ਹੈ ਪ੍ਰਭੂ। ਸੁਣ ਮੀਤਾ ਜੀਓ, ਜੀਓ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਕਿਰਪਾ ਕਰਕੇ ਆਪਣਾ ਸਾਨੂੰ ਦਰਸ਼ਨ ਦਿਓ, ਮੇਰੀ ਜਿੰਦ ਆਪ ਜੀ ਤੋਂ ਕੁਰਬਾਨ ਜਾ ਰਹੀ ਹੈ, ਬਲਹਾਰ ਜਾ ਰਹੀ ਹੈ। ਇਸ ਕਰਕੇ ਪ੍ਰਭੂ ਮੈਂ ਆਪ ਜੀ ਦੇ ਦਰਸ਼ਨਾਂ ਤੋਂ ਆਪਣੀ ਜਿੰਦ ਵਾਰਦਾ ਹਾਂ, ਸਭ ਕੁਝ ਕੁਰਬਾਨ ਕਰ ਦਿੰਦਾ ਹਾਂ, ਮੈਂ ਆਪ ਜੀ ਤੋਂ ਬਲਹਾਰ ਜਾਂਦਾ ਹਾਂ ਪ੍ਰਭੂ। ਆਪ ਕਿਰਪਾ ਕਰਕੇ ਮੈਨੂੰ ਜਾਂ ਆਪਣਾ ਸੇਵਕ ਜਾਣ ਕੇ, ਬਾਲਕ ਜਾਣ ਕੇ ਪ੍ਰਭੂ ਆਪਣਾ ਦਰਸ਼ਨ ਦਿਓ, ਐਸੀ ਕਿਰਪਾ ਕਰੋ ਪ੍ਰਭੂ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨਿਮਰਤਾ ਸਹਿਤ ਅਰਦਾਸ ਬੇਨਤੀ ਕਰਦੇ ਹਨ, ਸੁਣ ਮੀਤਾ ਧੂਰੀ ਕੋ ਬਲ ਜਾਈ, ਕਿ ਪ੍ਰਭੂ ਆਪ ਹੀ ਸਾਡੇ ਮਾਤਾ ਪਿਤਾ ਹੋ। ਹੇ ਮੇਰੇ ਪਿਆਰੇ ਪਿੱਤਰ ਮਿੱਤਰ ਪ੍ਰਭੂ, ਮੇਰੀ ਬੇਨਤੀ ਸੁਣੋ ਪ੍ਰਭੂ, ਮੈਂ ਆਪ ਜੀ ਦੇ ਚਰਨਾਂ ਦੀ ਧੂੜੀ ਆਪਣੇ ਮਸਤਕ ਤੇ ਲਾਉਂਦਾ ਹਾਂ, ਆਪ ਦੇ ਚਰਨ ਧੂੜੀ ਤੋਂ ਬਲਹਾਰ ਜਾਂਦਾ ਹਾਂ। ਦਾਸ ਤੁਮਾਰੇ ਕੀ ਪਾਵੋ ਧੂਰਾ, ਮਸਤਕ ਲੈ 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 ਲਾਵੋ। ਮੈਂ ਆਪ ਦੇ ਦਾਸਾਂ ਦੀ ਵੀ ਚਰਨ ਧੂੜੀ ਪ੍ਰਭੂ ਆਪਣੇ ਮਸਤਕ ਤੇ ਲਾਉਂਦਾ ਹਾਂ।
ਆਪ ਦੇ ਚਰਨਾਂ ਦੀ ਚਰਨ ਧੂੜੀ ਮੈਂ ਆਪਣੇ ਮੱਥੇ ਤੇ ਲਾਉਂਦਾ ਹਾਂ ਪ੍ਰਭੂ, ਐਸੀ ਕਿਰਪਾ ਕਰੋ, ਮੇਰੀ ਅਰਦਾਸ ਬੇਨਤੀ ਸੁਣੋ। ਸੁਣ ਮੀਤਾ ਧੂਰੀ ਕੋ ਬਲ ਜਾਈ। ਹੇ ਪਿਆਰੇ ਮਿੱਤਰ ਪ੍ਰਭੂ, ਮੇਰੀ ਬੇਨਤੀ ਸੁਣੋ ਪ੍ਰਭੂ, ਮੈਂ ਆਪ ਦੇ ਚਰਨਾਂ ਦੀ ਚਰਨ ਧੂੜੀ ਤੋਂ ਵੀ ਬਲਿਹਾਰ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਰਹਾਉ। ਇਹ ਮਨ ਤੇਰਾ ਭਾਈ ਰਹਾਉ। ਗੁਰੂ ਸਾਹਿਬ ਜੀ ਬੇਨਤੀ ਕਰਦੇ ਹਨ ਕਿ ਪ੍ਰਭੂ, ਮੈਂ ਆਪਣਾ ਮਨ ਆਪ ਜੀ ਨੂੰ ਭੇਟਾ ਕਰ ਦਿੱਤਾ ਹੈ। ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਮੈਂ ਆਪਣਾ ਮਨ ਤਨ ਧਨ ਪ੍ਰਭੂ ਆਪ ਜੀ ਦੇ ਤੋਂ ਕੁਰਬਾਨ ਕਰ ਦਿੱਤਾ ਹੈ, ਆਪ ਜੀ ਦੀ ਭੇਟਾ ਕਰ ਦਿੱਤਾ ਹੈ। ਇਹ ਮਨ ਤੇਰਾ ਭਾਈ, ਮੈਂ ਆਪ ਜੀ ਦਾ ਆਪ ਜੀ ਦੇ ਚਰਨਾਂ ਦੇ ਵਿੱਚ ਆਪਣਾ ਮਨ ਰੱਖ ਦਿੱਤਾ ਹੈ, ਆਪਣਾ ਮਨ ਅਤੇ ਤਨ ਆਪ ਨੂੰ ਭੇਟਾ ਕਰ ਦਿੱਤਾ ਹੈ ਪ੍ਰਭੂ। ਪਾਵ ਮਲੋਵਾਂ ਮਲ ਮਲ ਧੋਵਾਂ, ਇਹ ਮਨ ਤੈਂ ਕੂ ਦੇਸਾਂ। ਗੁਰੂ ਸਾਹਿਬ ਜੀ ਨਿਮਰਤਾ ਸਹਿਤ ਪ੍ਰਭੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਨ ਕਿ ਪ੍ਰਭੂ, ਮੈਂ ਆਪ ਜੀ ਦੇ ਪਾਵਨ ਪਵਿੱਤਰ ਚਰਨ ਚਰਨ ਕਮਲ ਤੇਰੇ ਧੋਏ ਧੋਏ ਪੀਵਾਂ। ਮੇਰੇ ਸਤਿਗੁਰ ਦੀਨ ਦਿਆਲਾ, ਮੈਂ ਆਪ ਜੀ ਦੇ ਕਮਲ ਫੁੱਲ ਵਰਗੇ ਸੁੰਦਰ ਚਰਨਾਂ ਨੂੰ ਧੋ ਕੇ ਪੀਂਦਾ ਹਾਂ। ਪਾਵ ਮਲੋਵਾਂ, ਮੈਂ ਆਪ ਦੇ ਚਰਨ ਮਲ ਮਲ ਕੇ ਧੋਂਦਾ ਹਾਂ ਪ੍ਰਭੂ। ਪਾਵ ਮਲੋਵਾਂ ਮਲ ਮਲ ਧੋਵਾਂ, ਇਹ ਮਨ ਤੈਂ ਕੋ ਦੇਸਾਂ। ਕਿ ਪ੍ਰਭੂ, ਇਹ ਆਪਣਾ ਮਨ ਜਿਹੜਾ ਹੈ ਮੈਂ ਆਪ ਜੀ ਦੀ ਭੇਟਾ ਕਰਦਾ ਹਾਂ, ਆਪ ਜੀ ਦੇ ਕਮਲ ਫੁੱਲ ਵਰਗੇ ਸੁੰਦਰ ਚਰਨਾਂ ਨੂੰ ਧੋ ਧੋ ਕੇ ਪੀਂਦਾ। ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਮੇਰੇ ਸਤਿਗੁਰ ਦੀਨ ਦਿਆਲਾ। ਗੁਰੂ ਸਾਹਿਬ ਜੀ ਬੇਨਤੀ ਕਰਦੇ ਹਨ, ਪਾਵ ਮਲੋਵਾਂ ਮਲ ਮਲ ਧੋਵਾਂ, ਇਹ ਮਨ ਤੈਂ ਕੂ ਦੇਸਾਂ। ਪ੍ਰਭੂ, ਮੈਂ ਆਪ ਜੀ ਦੇ ਚਰਨ ਮਲ ਮਲ ਕੇ ਧੋਂਦਾ ਹਾਂ ਅਤੇ ਇਹ ਆਪਣਾ ਮਨ ਜਿਹੜਾ ਹੈ ਮੈਂ ਆਪ ਦੇ ਚਰਨਾਂ ਵਿੱਚ ਭੇਟਾ ਕਰਦਾ ਹਾਂ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨਿਮਰਤਾ ਸਹਿਤ ਬੇਨਤੀ ਕਰਦੇ ਹਨ, ਸੁਣ ਮੀਤਾ ਹਉ ਤੇਰੀ ਸਰਣਾਈ ਆਇਆ। ਹੇ ਮੇਰੇ ਪਿਆਰੇ ਮਿੱਤਰ ਪ੍ਰਭੂ, ਮੇਰੀ ਅਰਦਾਸ ਬੇਨਤੀ ਸੁਣੋ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ। ਸ਼ਰਨ ਆਏ ਦੀ ਲਾਜ ਰੱਖੋ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਧ ਸੁਆਮੀ ਸੰਦਾ। ਗੁਰੂ ਸਾਹਿਬ ਜੀ ਬੇਨਤੀ ਕਰਦੇ ਹਨ, ਪ੍ਰਭੂ ਆਪ ਜੀ ਦਾ ਬਿਰਧ ਸੁਭਾਅ ਹੈ, ਜੋ ਆਪ ਦੇ ਚਰਨਾਂ ਦੇ ਵਿੱਚ ਸ਼ਰਨ ਵਿੱਚ ਆਉਂਦਾ ਹੈ ਪ੍ਰਭੂ, ਆਪ ਸ਼ਰਨ ਆਇਆਂ ਦੀ ਲਾਜ ਰੱਖਦੇ ਹੋ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਬੇਨਤੀ ਕਰਦੇ ਹਨ, ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦਿਓ ਉਪਦੇਸਾ। ਪ੍ਰਭੂ ਮੈਨੂੰ ਆ ਕੇ ਮਿਲੋ, ਮੈਨੂੰ ਆਪਣਾ ਦਰਸ਼ਨ ਦਿਓ। ਹੇ ਪਿਆਰੇ ਮਿੱਤਰ ਪ੍ਰਭੂ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਧ ਸੁਆਮੀ ਸੰਦਾ। ਮੈਨੂੰ ਆਪਣੇ ਕੰਠ ਹਿਰਦੇ ਦੇ ਨਾਲ ਲਾ ਕੇ ਮੇਰੇ ਗੁਣਾਂ ਤੇ ਔਗਣਾਂ ਦੀ ਵਿਚਾਰਨਾ ਕਰੋ, ਮੇਰੇ ਔਗਣ ਬਖਸ਼ ਦਿਓ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਧ ਸੁਆਮੀ ਸੰਦਾ। ਗੁਣ ਅਵਗਣ ਮੇਰਾ ਕਛ ਨਾ ਵਿਚਾਰਿਆ, ਬਖਸ਼ ਲਿਆ ਖਿਨ ਮਾਹਿ। ਜਦੋਂ ਸਤਿਗੁਰੂ ਜੀ ਕਿਰਪਾ ਦੇ ਘਰ ਵਿੱਚ ਆਉਂਦੇ ਹਨ ਤੇ ਪ੍ਰਭੂ ਆਪਣੇ ਸੇਵਕਾਂ ਦੇ ਗੁਣਾਂ ਤੇ ਔਗਣਾਂ ਦੀ ਵਿਚਾਰ ਨਹੀਂ ਕਰਦੇ, ਸ਼ਰਨ ਆਇਆਂ ਦੀ ਲਾਜ ਰੱਖਦੇ ਹਨ। ਇਸ ਕਰਕੇ ਸਤਿਗੁਰੂ ਜੀ ਨਿਮਰਤਾ ਸਹਿਤ ਬੇਨਤੀ ਕਰਦੇ ਹਨ, ਹੇ ਮੇਰੇ ਪਿਆਰੇ ਮਿੱਤਰ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ। ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪਰ ਮਿਲੋ ਦਿਓ ਉਪਦੇਸਾ। ਮੈਨੂੰ ਆ ਕੇ ਮਿਲੋ ਪ੍ਰਭੂ, ਆਪਣਾ ਦਰਸ਼ਨ ਦਿਓ ਅਤੇ ਆਪਣਾ ਉਪਦੇਸ਼ ਦਿਓ, ਜੋ ਮੈਂ ਆਪ ਜੀ ਦੇ ਉਪਦੇਸ਼ਾਂ ਤੇ ਚੱਲ ਕੇ ਉਸ ਅਕਾਲ ਪੁਰਖ ਦੀ ਪ੍ਰਾਪਤੀ ਕਰ ਸਕਾਂ, ਪ੍ਰਭੂ ਨੂੰ ਮਿਲ ਸਕਾਂ। ਐਸੀ ਮੇਰੇ ਤੇ ਕਿਰਪਾ ਬਖਸ਼ਿਸ਼ ਕਰੋ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਉਪਦੇਸ਼ ਕਰਦੇ ਹਨ ਕਿ ਜਦੋਂ ਅਸੀਂ ਸਤਿਗੁਰੂ ਦੀ ਸ਼ਰਨ ਵਿੱਚ ਆਉਣਾ ਹੈ ਤੇ ਮਨ ਦਾ ਹੰਕਾਰ ਹਉਮੈ ਤਿਆਗ ਦੇਣੀ ਚਾਹੀਦੀ ਹੈ। ਮਾਨ ਨਾ ਕੀਜੇ ਸ਼ਰਨ ਪਰੀਜੇ, ਸਾਨੂੰ ਮਾਨ ਹੰਕਾਰ ਨਹੀਂ ਕਰਨਾ ਚਾਹੀਦਾ। ਜਿਵੇਂ ਭਾਈ ਗੁਰਦਾਸ ਜੀ ਵੀ ਕਹਿੰਦੇ, ਹੋਏ ਨਿਮਾਣਾ ਢਹਿ ਪਵੇ, ਦਰਗਹਿ ਮਾਨ ਨਿਮਾਣਾ ਪਾਵੇ। ਜੋ ਨਿਮਾਣਾ ਹੋ ਕੇ ਸਤਿਗੁਰ ਦੇ ਚਰਨਾਂ 'ਚ ਢਹਿ ਪੈਂਦੇ ਹਨ ਭਾਈ। ਮੇਰੇ ਸਾਹਿਬ ਤੂੰ ਮੈਂ ਮਾਨ ਨਿਮਾਣੀ, ਅਰਦਾਸ ਕਰੀ ਪ੍ਰਭ ਆਪਣੇ ਆਗੇ, ਸੁਣ ਸੁਣ ਜੀਵਾਂ ਤੇਰੀ ਬਾਣੀ। ਮੈਂ ਨਿਮਾਣੀ ਹੋ ਕੇ ਪ੍ਰਭੂ ਆਪ ਦੇ ਚਰਨਾਂ ਵਿੱਚ ਢਹਿ ਪਈ ਹਾਂ। ਗੁਰੂ ਸਾਹਿਬ ਜੀ ਬੇਨਤੀ ਕਰਦੇ ਹਨ, ਪ੍ਰਭੂ ਮੈਂ ਮਨ ਦਾ ਹੰਕਾਰ ਤਿਆਗ ਕੇ, ਹਉਮੈ ਦਾ ਨਾਸ ਕਰਕੇ ਆਪ ਦੀ ਸ਼ਰਨ ਵਿੱਚ ਆਇਆ ਹਾਂ। ਮਾਨ ਨਾ ਕੀਜੈ ਸ਼ਰਨ ਪਰੀਜੇ। ਗੁਰੂ ਸਾਹਿਬ ਜੀ ਸਾਨੂੰ ਵੀ ਉਪਦੇਸ਼ ਦਿੰਦੇ ਹਨ, ਜਦੋਂ ਆਪਣੀ ਪੂਰੇ ਗੁਰੂ ਦੀ ਸ਼ਰਨ ਵਿੱਚ ਜਾਣਾ ਹੋਵੇ ਭਾਈ ਤੇ ਮਨ ਦਾ ਹੰਕਾਰ ਤਿਆਗ ਦੇਣਾ ਚਾਹੀਦਾ ਹੈ। ਇਸ ਕਰਕੇ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਹਨ, ਭਾਈ ਮਾਨ ਨਾ ਕੀਜੇ ਸ਼ਰਨ ਪਰੀਜੇ, ਮਾਨ ਹੰਕਾਰ ਨਹੀਂ ਕਰਨਾ ਚਾਹੀਦਾ, ਗੁਰੂ ਦੀ ਸਰਣੀ ਪੈ ਕੇ ਚਰਨਾਂ ਤੇ ਢਹਿ ਪੈਣਾ ਚਾਹੀਦਾ ਹੈ। ਜੋ ਮਾਨ ਦਾ ਹੰਕਾਰ ਤਿਆਗ ਕੇ ਸਾਧੋ ਮਨ ਕਾ ਮਾਨ ਤਿਆਗੋ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ, ਸੰਤ ਜਨੋ ਮਨ ਦਾ ਮਾਨ ਤਿਆਗ ਦਿਓ, ਹੰਕਾਰ ਤਿਆਗ ਤਿਆਗ ਦਿਓ, ਨਿਮਰਤਾ ਧਾਰਨ ਕਰਕੇ ਆਪਣੇ ਸਤਿਗੁਰੂ ਦੀ ਸਰਣੀ ਪਾਓ। ਗੁਰੂ ਸਾਹਿਬ ਜੀ ਕਹਿੰਦੇ ਹਨ, ਮਾਨ ਨਾ ਕੀਜੈ ਸ਼ਰਨ ਪਰੀਜੈ, ਕਰੇ ਸੋ ਭਲਾ ਮਨਾਈਏ। ਭਾਈ ਸਾਨੂੰ ਮਾਣ ਹੰਕਾਰ ਨਹੀਂ ਕਰਨਾ ਚਾਹੀਦਾ। ਮਾਨ ਦਾ ਮਾਣ ਹੰਕਾਰ ਤਿਆਗ ਕੇ ਸਤਿਗੁਰੂ ਦੀ ਸ਼ਰਨ ਵਿੱਚ ਆਉਣਾ ਚਾਹੀਦਾ ਹੈ। ਜੋ ਸਤਿਗੁਰੂ ਜੀ ਕਾਰਜ ਕਰਦੇ ਹਨ, ਉਸ ਨੂੰ ਭਲਾ ਕਰਕੇ ਮੰਨਣਾ ਚਾਹੀਦਾ ਹੈ। ਪ੍ਰਭੂ ਦੇ ਕੀਤੇ ਹੋਏ ਕਾਰਜਾਂ ਵਿੱਚ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਪ੍ਰਭੂ ਦੇ ਭਾਣੇ ਨੂੰ ਸਤ ਕਰਕੇ ਮੰਨਣਾ ਚਾਹੀਦਾ ਹੈ। ਇਸ ਕਰਕੇ ਗੁਰੂ ਸਾਹਿਬ ਜੀ ਸਮਝਾਉਣਾ ਕਰਦੇ ਹਨ, ਮਾਨ ਨਾ ਕੀਜੈ ਸਰਣ ਪਰੀਜੈ, ਕਰੇ ਸੋ ਭਲਾ ਮਨਾਈਏ। ਮਾਨ ਹੰਕਾਰ ਤਿਆਗ ਕੇ ਗੁਰੂ ਦੀ ਸਰਨੀ ਪਈਏ ਭਾਈ। ਅਤੇ ਜੋ ਸਤਿਗੁਰੂ ਜੀ ਕਾਰਜ ਕਰਦੇ ਹਨ ਉਸ ਨੂੰ ਭਲਾ ਕਰਕੇ ਮੰਨਣਾ ਚਾਹੀਦਾ ਹੈ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਆਪਣੀ ਬਾਣੀ ਵਿੱਚ ਉਪਦੇਸ਼ ਕਰਦੇ ਹਨ, ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਤੋ ਦਰਸ਼ਨ ਹਰ ਜੀਉ ਪਾਈਏ। ਗੁਰੂ ਸਾਹਿਬ ਜੀ ਕਹਿੰਦੇ, ਸੁਣ ਮੇਰੇ ਪਿਆਰੇ ਮਿੱਤਰ ਪ੍ਰਭੂ, ਮੈਂ ਪਿੰਡ ਸਰੀਰ ਨੂੰ ਕਿਹਾ ਜਾਂਦਾ ਹੈ ਕਿ ਮੈਂ ਆਪਣਾ ਤਨ ਅਤੇ ਮਨ ਪ੍ਰਭੂ ਆਪ ਜੀ ਦੀ ਭੇਟਾ ਕਰਦਾ ਹਾਂ। ਮੈਂ ਮਨ ਕਰਕੇ ਤਨ ਕਰਕੇ ਆਪ ਦੇ ਦਰਸ਼ਨਾਂ ਤੋਂ ਬਲਿਹਾਰ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਤੋ ਦਰਸ਼ਨ ਹਰ ਜੀਉ ਪਾਈਏ। ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਹਨ, ਹੇ ਮੇਰੇ ਪਿਆਰੇ ਮਿੱਤਰ ਪ੍ਰਭੂ, ਮੈਂ ਮਨ ਦਾ ਹੰਕਾਰ ਤਿਆਗ ਕੇ ਮਨ ਅਤੇ ਤਨ ਗੁਰੂ ਦੀ ਭੇਟਾ ਕਰਕੇ ਗੁਰੂ ਦੇ ਦਰਸ਼ਨਾਂ ਤੋਂ ਸਭ ਕੁਝ ਕੁਰਬਾਨ ਕਰ ਦਿੰਦਾ ਹਾਂ। ਮੈਂ ਆਪ ਜੀ ਦੇ ਪ੍ਰਭੂ ਦਰਸ਼ਨਾਂ ਵਾਸਤੇ ਆਪਣਾ ਮਨ ਅਤੇ ਤਨ ਸਭ ਕੁਝ ਕੁਰਬਾਨ ਕਰ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਸਰਨੀ ਆਇਆ ਹਾਂ। ਆਪ ਸਰਨ ਆਏ ਦੀ ਲਾਜ ਰੱਖੋ ਅਤੇ ਮੈਨੂੰ ਆਪਣਾ ਪ੍ਰਤੱਖ ਦਰਸ਼ਨ ਦਿਓ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਉਹ ਦਰਸ਼ਨ ਹਰ ਜੀਉ ਪਾਈਏ। ਭਇਓ ਅਨੁਗ੍ਰਹੋ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਸੋ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਹਨ, ਭਾਈ ਜਦੋਂ ਦੇ ਮੇਰੇ ਅਕਾਲ ਪੁਰਖ ਤੋਂ ਵਰਸਾਏ ਹੋਏ ਸਾਧੂ ਸੰਤ ਮਹਾਂਪੁਰਖ ਸਾਡੇ ਤੇ ਮਿਹਰਬਾਨ ਹੋਏ ਹਨ, ਕਿਰਪਾ ਦੇ ਘਰ ਵਿੱਚ ਆਏ ਹਨ। ਭਇਓ ਅਨੁਗ੍ਰਹ, ਕਿਰਪਾ ਦੇ ਖਜ਼ਾਨੇ ਪ੍ਰਭੂ ਤੋਂ ਵਰਸਾਏ ਹੋਏ ਸੰਤ ਮਹਾਂਪੁਰਖ, ਪ੍ਰਸਾਦ ਨਾਮ ਕਿਰਪਾ ਦਾ ਹੈ। ਸੋ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਹਨ ਕਿ ਪਿਆਰੇ ਪ੍ਰਭੂ, ਜਦੋਂ ਤੋਂ ਆਪ ਤੋਂ ਵਰਸਾਏ ਹੋਏ ਸੰਪੂਰਨ ਗੁਣਾਂ ਦੇ ਮਾਲਕ ਸੰਤ ਮਹਾਂਪੁਰਖ ਸਾਡੇ ਤੇ ਮਿਹਰਬਾਨ ਹੋਏ ਹਨ, ਉਹਨਾਂ ਦੀ ਕਿਰਪਾ ਦਾ ਸਦਕਾ ਹੁਣ ਪ੍ਰਭੂ ਦਾ ਨਾਮ ਬਾਣੀ ਜਿਹੜੀ ਹੈ ਸਾਨੂੰ ਮਿੱਠੀ ਲੱਗਣ ਲੱਗ ਪਈ ਹੈ। ਪ੍ਰਭੂ ਦਾ ਨਾਮ ਮਿੱਠਾ ਲੱਗਦਾ ਹੈ। ਭਇਓ ਅਨੁਗ੍ਰਹੋ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਹੇ ਪ੍ਰਭੂ, ਜਦੋਂ ਦੇ ਆਪ ਤੋਂ ਰਸਾਏ ਹੋਏ ਸਾਧੂ ਸੰਤ ਮਹਾਂਪੁਰਖ ਸਾਡੇ ਤੇ ਮਿਹਰਬਾਨ ਹੋਏ ਹਨ, ਕਿਰਪਾ ਦੇ ਘਰ ਵਿੱਚ ਆ ਕੇ ਉਹਨਾਂ ਸਾਡੇ ਤੇ ਕਿਰਪਾ ਬਖਸ਼ਿਸ਼ ਕੀਤੀ ਹੈ, ਉਦੋਂ ਦਾ ਆਪ ਜੀ ਦਾ ਨਾਮ ਸਾਨੂੰ ਬਹੁਤ ਮਿੱਠਾ ਲੱਗਦਾ ਹੈ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨਿਮਰਤਾ ਸਹਿਤ ਬੇਨਤੀ ਕਰਦੇ ਹਨ, ਜਨ ਨਾਨਕ ਕੋ।
ਗੁਰ ਕਿਰਪਾ ਧਾਰੀ ਸਭ ਕੁਲ ਨਿਰੰਜਨ ਡੀਠਾ। ਸੋ ਗੁਰੂ ਸਾਹਿਬ ਜੀ ਬੇਨਤੀ ਕਰਦੇ ਹਨ, ਪ੍ਰਭੂ ਜਦੋਂ ਦੇ ਦਾਸ ਨਾਨਕ ਤੇ ਮੇਰੇ ਅਕਾਲ ਪੁਰਖ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਹੈ, ਨਿਰੰਜਨ ਜਿਸ ਉੱਤੇ ਕੋਈ ਕਾਲਖ ਦਾ ਦਾਗ ਨਹੀਂ ਹੈ, ਅਕੁਲ ਜਿਸ ਦੀ ਕੋਈ ਕੁੱਲ ਨਹੀਂ ਹੈ, ਜੋ ਕੁੱਲ ਤੋਂ ਬਾਹਰਾ ਹੈ, ਅੰਜਨ ਨਾਮ ਸੁਰਮੇ ਦਾ ਜੋ ਕਾਲਖ ਦਾ ਪ੍ਰਤੀਕ ਹੈ, ਇਸ ਕਰਕੇ ਜਿਸ ਉੱਤੇ ਕੋਈ ਕਾਲਖ ਦਾ ਦਾਗ ਨਹੀਂ ਹੈ, ਜੋ ਕੁੱਲ ਤੋਂ ਬਾਹਰਾ ਹੈ, ਜੋ ਨਿਰੰਜਨ ਹੈ, ਉਸ ਅਕਾਲ ਪੁਰਖ ਨੇ ਦਾਸ ਤੇ ਜਦੋਂ ਦੀ ਕਿਰਪਾ ਬਖਸ਼ ਕੀਤੀ ਹੈ ਤੇ ਉਦੋਂ ਦੀ ਗੁਰੂ ਪਾਤਸ਼ਾਹ ਕਹਿੰਦੇ ਹਨ, ਦਾਸ ਨਾਨਕ ਨੂੰ ਉਸ ਅਕਾਲ ਪੁਰਖ ਦੇ ਪ੍ਰਤੱਖ ਦਰਸ਼ਨ ਹੋ ਗਏ ਹਨ, ਜਿਸ ਦੀ ਕੋਈ ਕੁੱਲ ਨਹੀਂ ਹੈ, ਜਿਸ ਉੱਤੇ ਕੋਈ ਮਾਇਆ ਦਾ ਕਾਲਖ ਦਾ ਦਾਗ ਨਹੀਂ ਹੈ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਪਾਵਨ ਪਵਿੱਤਰ ਸ਼ਬਦ ਦੇ ਅਖੀਰਲੀਆਂ ਪੰਕਤੀਆਂ ਵਿੱਚ ਉਪਦੇਸ਼ ਕਰਦੇ ਹਨ, ਜਨ ਨਾਨਕ ਕੋ ਗੁਰ ਕਿਰਪਾ ਧਾਰੀ ਸਭ ਕੁਲ ਨਿਰੰਜਨ ਡੀਠਾ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਦਾਸ ਨਾਨਕ ਤੇ ਜਦੋਂ ਦੀ ਮੇਰੇ ਪਿਆਰੇ ਮਿੱਤਰ ਪ੍ਰਭੂ ਅਕਾਲ ਪੁਰਖ ਨੇ ਕਿਰਪਾ ਬਖਸ਼ ਕੀਤੀ ਹੈ, ਉਸ ਅਕਾਲ ਪੁਰਖ ਦੇ ਪ੍ਰਤੱਖ ਦਰਸ਼ਨ ਹੋਏ ਹਨ, ਜੋ ਕੁੱਲ ਤੋਂ ਬਾਹਰਾ ਹੈ, ਜਿਸ ਤੇ ਕੋਈ ਕੁੱਲ ਨਹੀਂ ਹੈ, ਜੋ ਨਿਰੰਜਨ ਹੈ, ਜਿਸ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਹੈ, ਜਿਸ ਉੱਤੇ ਕੋਈ ਕਾਲਖ ਦਾ ਦਾਗ ਨਹੀਂ ਹੈ, ਉਸ ਪਿਆਰੇ ਪ੍ਰਭੂ ਦੇ ਨਾਨਕ ਨੂੰ ਪ੍ਰਤੱਖ ਦਰਸ਼ਨ ਹੋ ਗਏ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਹ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਸਾਨੂੰ ਕਰਕੇ ਫਤਿਹ ਗਜਾਈਏ। ਜਨ ਨਾਨਕ ਕੋ ਗੁਰ ਕਿਰਪਾ ਧਾਰੀ ਸਭ ਕੁਲ ਨਿਰੰਜਨ ਡੀਠਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਪਵਿੱਤਰ ਬਾਣੀ ਦੀ ਵਿਚਾਰ ਕਰਦੇ ਸਮੇਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਆਪ ਸਰਬ ਸੰਗਤਾਂ ਗੁਰੂ ਸਾਹਿਬਾਨ ਜੀ ਬਖਸ਼ਣ ਯੋਗ ਹਨ। ਸਤਿਗੁਰੂ ਜੀ ਆਪ ਸਰਬ ਸੰਗਤਾਂ ਬਖਸ਼ਣ ਯੋਗ ਹੋ। ਆਓ ਸਤਿਗੁਰ ਦੇ ਪਵਿੱਤਰ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਸਾਨੂੰ ਕਰਕੇ ਫਤਿਹ ਬੁਲਾਈਏ। ਜਨ ਨਾਨਕ ਕੋ ਗੁਰ ਕਿਰਪਾ ਧਾਰੀ ਸਭ ਕੁਲ ਨਿਰੰਜਨ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।